ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਸੋਲਹੇ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਚਾ ਸੱਚ ਸੋਈ ਅਵਰ ਨ ਕੋਈ, ਜਿਨ ਸਿਰਜੀ ਤਿਨ ਹੀ ਪੁਨ ਗੋਈ। ਜਿਉ ਭਾਵੈ ਤਿਉ ਰਾਖੋ ਰਹਿਣਾ, ਤੁਮ ਸਿਉ ਕਿਆ ਮੁਕਰਾਈ ਹੈ। ਆਪ ਉਪਾਏ ਆਪ ਖਪਾਏ, ਆਪੇ ਸਿਰ ਸਿਰ ਧੰਦੈ ਲਾਏ। ਆਪੇ ਵਿਚਾਰੀ ਗੁਣਕਾਰੀ, ਆਪੇ ਮਾਰਗ ਲਾਈ ਹੈ। ਆਪੇ ਦਾਨਾ ਆਪੇ ਬੀਨਾ, ਆਪੇ ਆਪ ਉਪਾਏ ਪਤੀਨਾ। ਆਪੇ ਪਉਣ ਪਾਣੀ ਬੈਸੰਤਰ, ਆਪੇ ਮੇਲ ਮਿਲਾਈ ਹੈ। ਆਪੇ ਸਤਿ ਸੂਰਾ ਪੂਰੋ ਪੂਰਾ, ਆਪੇ ਗਿਆਨ ਧਿਆਨ ਗੁਰ ਸੂਰਾ। ਕਾਲ ਜਾਲ ਜਮ ਜੋਹਿ ਨ ਸਕੈ, ਸਾਚੇ ਸਿਉ ਲਿਵ ਲਾਈ ਹੈ। ਆਪੇ ਪੁਰਖ ਆਪੇ ਹੀ ਨਾਰੀ, ਆਪੇ ਪਾਸਾ ਆਪੇ ਸਾਰੀ। ਆਪੇ ਪਿੜ ਬਾਂਧੀ ਜਗ ਖੇਲੈ, ਆਪੇ ਕੀਮਤ ਪਾਈ ਹੈ। ਆਪੇ ਭਵਰ ਫੁੱਲ ਫਲ ਤਰਵਰ, ਆਪੇ ਜਲ ਥਲ ਸਾਗਰ ਸਰਵਰ। ਆਪੇ ਮਛ ਕਛ ਕਰਨੀ ਕਰਦਿ, ਰੂਪ ਨ ਲਖਣਾ ਜਾਈ ਹੈ। ਆਪੇ ਦਿਨਸ ਆਪੇ ਹੀ ਰੈਣੀ, ਆਪ ਪਤੀਜੈ ਗੁਰ ਕੀ ਬੈਣੀ। ਆਦਿ ਜੁਗਾਦਿ ਅਨਾਹਦਿ ਅਨਿ ਘਟ ਘਟ ਸ਼ਬਦ ਰਜਾਈ ਹੈ। ਆਪੇ ਰਤਨ ਅਨੂਪ ਅਪੋਲੋ ਅਮੋਲੋ, ਆਪੇ ਪਰਖੇ ਪੂਰਾ ਤੋਲੋ। ਆਪੇ ਕਿਸ ਹੀ ਕਸ ਬਖਸ਼ੇ, ਆਪੇ ਦੇ ਲੈ ਪਾਈ ਹੈ। ਆਪੇ ਧਣਖ ਆਪੇ ਸਰਬਾਣਾ, ਆਪੇ ਸੁਗਣ ਸਰੂਪ ਸਿਆਣਾ। ਕਹਤਾ ਬਖਤਾ ਸੁਣਤਾ ਸੋਈ, ਆਪੇ ਬਣਤ ਬਣਾਈ ਹੈ। ਪਉਣ ਗੁਰੂ ਪਾਣੀ ਪਿਤ ਜਾਤਾ, ਉਦਰ ਸੰਜੋਗੀ ਧਰਤੀ ਮਾਤਾ। ਰੈਣ ਦਿਨਸ ਦੁਇ ਦਾਈ ਦਾਇਆ, ਜਗ ਖੇਲੈ ਖੇਲਾਈ ਹੈ। ਆਪੇ ਮਛਲੀ ਆਪੇ ਜਾਲਾ, ਆਪੇ ਗਊ ਆਪੇ ਰਖਵਾਲਾ। ਸਰਬ ਜੀਆ ਜਗ ਜੋਤ ਤੁਮਾਰੀ, ਜੈਸੀ ਪ੍ਰਭ ਫਰਮਾਈ ਹੈ। ਆਪੇ ਜੋਗੀ ਆਪੇ ਭੋਗੀ, ਆਪੇ ਰਸੀਆ ਪਰਮ ਸੰਜੋਗੀ। ਆਪੇ ਵੇ ਬਾਣੀ ਨਿਰੰਕਾਰੀ, ਨਿਰਭਉ ਤਾੜੀ ਲਾਈ ਹੈ। ਖਾਣੀ ਬਾਣੀ ਤੁਝ ਹੈ ਸਮਾਣੀ, ਜੋ ਦੀਸੈ ਸਭ ਆਵਣ ਜਾਣੀ। ਸੇਈ ਸਾਹ ਸੱਚੇ ਵਾਪਾਰੀ, ਸਤਿਗੁਰ ਬੂਝ ਬੁਝਾਈ ਹੈ। ਸ਼ਬਦ ਬੁਝਾਏ ਸਤਿਗੁਰ ਪੂਰਾ, ਸਰਬ ਕਲਾ ਸਾਚੇ ਭਰਪੂਰਾ। ਅਫਿਰ ਬੇਪਰਵਾਹ ਸਦਾ ਤੂੰ, ਨਾ ਤਿਸ ਤਿਲ ਨ ਤਮਾਈ ਹੈ। ਕਾਲ ਬਿਕਾਲ ਭਏ ਦੇਵਾਨੇ, ਸਬਦ ਸਹਿਜ ਰਸ ਅੰਤਰ ਮਾਨੇ। ਆਪੇ ਮੁਕਤ ਤ੍ਰਿਪਤ ਵਰਦਾਤਾ, ਭਗਤ ਭਾਏ ਮਨ ਪਾਈ ਹੈ। ਆਪ ਨਿਰਾਲਮ ਗੁਰ ਅਗੰਮ ਗਿਆਨਾ, ਜੋ ਦੀਸੈ ਤੁਝ ਮਾਹਿ ਸਮਾਨਾ। ਨਾਨਕ ਨੀਚ ਭਿਖਿਆ ਦਰ ਜਾਚੈ, ਮੈਂ ਦੀਜੈ ਨਾਮ ਵਡਾਈ ਹੈ। ਮਾਰੂ ਮਹੱਲਾ ਪਹਿਲਾ। ਆਪੇ ਧਰਤੀ ਧੌਲ ਆਕਾਸੰ, ਆਪੇ ਸਾਚੇ ਗੁਣ ਪਰਗਾਸੰ। ਜਤੀ ਸਤੀ ਸੰਤੋਖੀ ਆਪੇ ਆਪੇ ਕਾਰ ਕਮਾਈ ਹੈ। ਜਿਸ ਕਰਨਾ ਸੋ ਕਰ ਕਰ ਵੇਖੈ, ਕੋਇ ਨ ਮੇਟੈ ਸਾਚੇ ਲੇਖੈ। ਆਪੇ ਕਰੇ ਕਰਾਏ ਆਪੇ ਆਪੇ ਦੇ ਵਡਿਆਈ ਹੈ। ਪੰਚ ਚੋਰ ਚੰਚਲ ਚਿਤ ਚਾਲਹਿ, ਪਰ ਘਰ ਜੋਹਹਿ ਘਰ ਨਹੀਂ ਭਾਲਹਿ। ਕਾਇਆ ਨਗਰ ਟਹਿ ਟਹਿ ਢੇਰੀ, ਬਿਨ ਸਬਦੈ ਪਤ ਜਾਈ ਹੈ। ਗੁਰ ਤੇ ਬੂਝੈ ਤ੍ਰਿਭਵਨ ਸੂਝੈ, ਮਨਸਾ ਮਾਰ ਮਨੈ ਸਿਉ ਲੂਝੈ। ਜੋ ਤੁਧ ਸੇਵੈ ਸੇ ਤੁਝ ਹੀ ਜੇਹਿ, ਨਿਰਭਉ ਬਾਲ ਸਖਾਈ ਹੈ। ਆਪੇ ਸੁਰਗ ਮਛ ਪਇਆਲਾ, ਆਪੇ ਜੋਤ ਸਰੂਪੀ ਬਾਲਾ। ਜਟਾ ਬਿਕਟ ਬਿਕਰਾਲ ਸਰੂਪੀ, ਰੂਪ ਨ ਰੇਖਿਆ ਕਾਈ ਹੈ।
ਵੇਦ ਕਤੇਬੀ ਭੇਦ ਨ ਜਾਤਾ, ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਸਗਲੇ ਸੈਲ ਉਪਾਇ ਸਮਾਏ, ਅਲਖ ਨ ਲਖਣਾ ਜਾਈ ਹੈ। ਕਰ ਕਰ ਥਾਕੀ ਮੀਤ ਘਨੇਰੇ, ਕੋਇ ਨ ਕਾਟੈ ਅਵਗੁਣ ਮੇਰੇ। ਸੁਰ ਨਰ ਨਾਥ ਸਾਹਿਬ ਸਭਨਾ ਸਿਰ, ਭਾਇ ਮਿਲੈ ਭਉ ਜਾਈ ਹੈ। ਭੂਲੇ ਚੂਕੇ ਮਾਰਗ ਪਾਵਹਿ, ਆਪ ਭੁਲਾਏ ਤੂ ਹੈ ਸਮਝਾਵਹਿ। ਬਿਨ ਨਾਵੈ ਮੈਂ ਅਵਰ ਨ ਦੀਸੈ, ਨਾਵਹੁ ਗਤ ਮਤ ਪਾਈ ਹੈ। ਗੰਗਾ ਜਮਨਾ ਕੇਲ ਕੇਦਾਰਾ, ਕਾਸੀ ਕਾਂਤੀ ਸਾਗਰ ਬੇਣੀ ਸੰਗਮ, 68 ਅੰਕ ਸਮਾਈ ਹੈ। ਆਪੇ ਸਿਧ ਸਾਧਕ ਵਿਚਾਰੀ, ਆਪੇ ਰਾਜਨ ਪੰਚਾਕਾਰੀ। ਤਖਤ ਪ੍ਰਭ ਆਪੇ, ਭਰਮ ਭੇਦ ਭਉ ਜਾਈ ਹੈ। ਆਪੇ ਕਾਜੀ ਆਪੇ ਮੁੱਲਾ, ਆਪੇ ਭੁੱਲ ਨ ਕਬਹੂ ਭੁੱਲਾ। ਆਪੇ ਮਿਹਰ ਦਇਆ ਪਤ ਦਾਤਾ, ਨਾ ਕਿਸੈ ਕੋ ਬੈਰਾਈ ਹੈ। ਜਿਸ ਬਖਸ਼ੇ ਤਿਸ ਦੇ ਵਡਿਆਈ, ਸਭਸੈ ਦਾਤਾ ਤਿਲ ਨ ਤਮਾਈ। ਭਰਪੁਰਤਾ ਰਹਿਆ ਨਿਹਕੇਵਲ, ਗੁਪਤ ਪ੍ਰਗਟ ਸਭ ਠਾਈ ਹੈ। ਕਿਆ ਸਾਲਾਹੀ ਅਗਮ ਅਪਾਰੈ, ਸਾਚੇ ਸਿਰਜਣਹਾਰ ਮੁਰਾਰੈ। ਜਿਸਨੋ ਨਦਰ ਕਰੇ ਤਿਸ ਮੇਲੇ, ਮੇਲ ਮਿਲੈ ਮੇਲਾਈ ਹੈ। ਬ੍ਰਹਮਾ ਵਿਸ਼ਨ ਮਹੇਸ਼ ਦੁਆਰੈ, ਊਭੇ ਸੇਵਹਿ ਅਲਖ ਅਪਾਰੈ। ਹੂਰ ਕੇਤੀ ਦਰ ਦੀਸੈ ਬਿਲ ਲਾਦੀ, ਮੈਂ ਗਣਤ ਨ ਆਵੈ ਕਾਈ ਹੈ। ਸਾਚੀ ਕੀਰਤ ਸਾਚੀ ਬਾਣੀ, ਹੋਰ ਨ ਦੀਸੈ ਵੇਦ ਪੁਰਾਣੀ। ਪੂੰਜੀ ਸਾਚ ਸੱਚੇ ਗੁਣ ਗਾਵਾ, ਮੈਂ ਤਨ ਹੋਰ ਨ ਕਾਈ ਹੈ। ਜੁਗ ਜੁਗ ਸਾਚਾ ਹੈ ਭੀ ਹੋਸੀ, ਕੌਣ ਨ ਮੂਆ ਕੌਣ ਨ ਮਰਸੀ। ਨਾਨਕ ਨੀਚ ਕਹੈ ਬੇਨੰਤੀ, ਦਰ ਦੇਖਹੁ ਲਿਵ ਲਾਈ ਹੈ। ਮਾਰੂ ਮਹੱਲਾ ਪਹਿਲਾ। ਦੂਜੀ ਦੁਰਮਤਿ ਅੰਨ੍ਹੀ ਬੋਲੀ, ਕਾਮ ਕ੍ਰੋਧ ਕੀ ਕੱਚੀ ਚੋਲੀ। ਘਰ ਬਰ ਸਹਿਜ ਨ ਜਾਣੈ ਛੋਹਰ, ਬਿਨ ਪਿਰ ਨੀਂਦ ਨ ਪਾਈ ਹੈ। ਅੰਤਰ ਅਗਨ ਜਲੈ ਭੜਕਾਰੇ, ਮਨਮੁਖ ਤੱਕੇ ਕੁੰਡਾ ਚਾਰੇ। ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੇ ਹਾਥ ਵਡਾਈ ਹੈ। ਕਾਮ ਕ੍ਰੋਧ ਅਹੰਕਾਰ ਨਿਵਾਰੇ, ਤਸਕਰ ਪੰਚ ਸ਼ਬਦ ਸੰਘਾਰੇ। ਗਿਆਨ ਖੜਗ ਲੈ ਮਨ ਸਿਉ ਲੂਝੈ, ਮਨਸਾ ਮਨਹਿ ਸਮਾਈ ਹੈ।
ਮਾਂ ਕੀ ਰਕਤ ਪਿਤਾ ਮਿਤ ਧਾਰਾ, ਮੂਰਤ ਸੂਰਤ ਕਰ ਅਪਾਰਾ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਤੁਝ ਹੀ ਕੀਆ ਜੰਮਣ ਮਰਣਾ, ਗੁਰ ਤੇ ਸਮਝ ਪੜੀ ਕਿਆ ਡਰਨਾ। ਤੂੰ ਦਇਆਲ ਦਇਆ ਕਰ ਦੇਖੈ, ਦੁਖ ਦਰਦ ਸਰੀਰੋ ਜਾਈ ਹੈ। ਨਿਜ ਘਰ ਬੈਸ ਰਹੇ ਭਉ ਖਾਇਆ, ਧਾਵਤ ਰਾਖੇ ਠਾਕ ਰਹਾਇਆ। ਕਮਲ ਬਿਗਾਸ ਹਰੇ ਸਰ ਸੁਭਰ, ਆਤਮ ਰਾਮ ਸਖਾਈ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਕਿਉ ਰਹੀਐ ਚੱਲਣਾ ਪਰ। ਸੱਚਾ ਅਵਰ ਸੱਚੇ ਅਮਰਾਪੁਰ, ਸੋ ਸਤ ਮਿਲੈ ਵਡਾਈ ਹੈ। ਆਪ ਉਪਾਇਆ ਜਗਤ ਸਬਾਇਆ, ਧੰਦੈ ਲਾਇਆ। ਸੱਚੈ ਉਪਰ ਅਵਰ ਨ ਦੀਸੈ, ਸਾਚੇ ਕੀਮਤ ਪਾਈ ਹੈ। ਐਥੈ ਗੋਇਲੜਾ ਦਿਨ ਚਾਰੇ, ਖੇਲ ਤਮਾਸਾ ਧੁੰਦੂਕਾਰੇ। ਬਾਜੀ ਖੇਲ ਗਏ ਬਾਜੀਗਰ, ਜਿਉ ਸੁਪਨੈ ਪਖਲਾਈ ਹੈ। ਤਿਨ ਕਉ ਤਖਤ ਮਿਲੀ ਵਡਿਆਈ, ਨਿਰਭਉ ਮਨ ਵਸਿਆ ਲਿਵ ਲਾਈ। ਖੰਡੀ ਬ੍ਰਹਮੰਡੀ ਪਾਤਾਲੀ ਪੁਰਈ, ਤ੍ਰਿਭੁਵਨ ਤਾੜੀ ਲਾਈ ਹੈ। ਸਾਚੀ ਨਗਰੀ ਤਖਤ ਸਚਾਵਾ, ਗੁਰਮੁਖ ਸਾਚ ਮਿਲੈ ਸੁਖ ਪਾਵਾ। ਸਾਚੇ ਸਾਚਾ ਤਖਤ ਵਡਾਈ, ਹਉਮੈ ਗਣਤ ਗਵਾਈ ਹੈ। ਗਣਤ ਗਣੀਐ ਸਹਸਾ ਜੀਐ, ਕਿਉ ਸੁਖ ਪਾਵੈ ਦੂਐ ਤੀਐ। ਨਿਰਮਲ ਏਕ ਨਿਰੰਜਨ ਦਾਤਾ, ਗੁਰ ਪੂਰੇ ਤੇ ਪਤ ਪਾਈ ਹੈ। ਜੁਗ ਜੁਗ ਵਿਰਲੀ ਗੁਰਮੁਖ ਜਾਤਾ, ਸਾਚਾ ਰਵ ਰਹਿਆ ਮਨ ਰਾਤਾ। ਤਿਸ ਕੀ ਓਟ ਗਹੀ ਸੁਖ ਪਾਇਆ, ਮਨ ਤਨ ਮੈਲ ਨ ਕਾਈ ਹੈ। ਜੀਭ ਰਸਾਇਣ ਸਾਚੈ ਰਾਤੀ, ਹਰ ਪ੍ਰਭ ਸੰਗੀ ਭਉ ਨਾ ਭਰਾਤੀ। ਸ਼ਰਵਣ ਸਰੋਤ ਰਜੇ ਗੁਰਬਾਣੀ, ਜੋਤੀ ਜੋਤ ਮਿਲਾਈ ਹੈ। ਰਖ ਰਖ ਪੈਰ ਧਰੇ ਪਉ ਧਰਨਾ, ਜਤ ਕਾ ਦੇਖੋ ਤੇਰੀ ਸਰਣਾ। ਦੁਖ ਸੁਖ ਦੇਹ ਤੁਹੈ ਮਨ ਭਾਵਹਿ, ਤੁਝ ਹੀ ਸਿਉ ਬਨ ਆਈ ਹੈ। ਅੰਤ ਕਾਲ ਕੋ ਬੇਲੀ ਨਾਹੀ, ਗੁਰਮੁਖ ਜਾਤਾ ਤੁਧ ਸਾਲਾਹੀ। ਨਾਨਕ ਨਾਮ ਰਤੇ ਬੈਰਾਗੀ, ਨਿਜ ਘਰ ਤਾੜੀ ਲਾਈ ਹੈ। ਮਾਰੂ ਮਹੱਲਾ ਪਹਿਲਾ।
ਆਦਿ ਜੁਗਾਦਿ ਅਪਰ ਅਪਾਰੇ, ਆਦਿ ਨਿਰੰਜਨ ਖਸਮ ਹਮਾਰੇ। ਸਾਚੇ ਜੁਗ ਜੁਗਤ ਵਿਚਾਰੀ, ਸਾਚੇ ਤਾੜੀ ਲਾਈ ਹੈ। ਕੇਤੜਿਆ ਜੁਗ ਧੁੰਧੂਕਾਰੈ, ਤਾੜੀ ਲਾਈ ਸਿਰਜਣਹਾਰੈ। ਸਚ ਨਾਮ ਸੱਚੀ ਵਡਿਆਈ, ਸਾਚੈ ਤਖਤ ਵਡਾਈ ਹੈ। ਸਤਜੁਗ ਸਤ ਸੰਤੋਖ ਸਰੀਰਾ, ਸਤ ਸਤ ਵਰਤੈ ਗਹਿਰ ਗੰਭੀਰਾ। ਸੱਚਾ ਸਾਹਿਬ ਸੱਚ ਪਰਖੈ, ਸਾਚੈ ਹੁਕਮ ਚਲਾਈ ਹੈ। ਸਤ ਸੰਤੋਖੀ ਸਤਿਗੁਰ ਪੂਰਾ, ਗੁਰ ਕਾ ਸ਼ਬਦ ਮਨੇ ਸੋ ਸੂਰਾ। ਸਾਚੀ ਦਰਗਹਿ ਸਾਚ ਨਿਵਾਸਾ, ਮਾਨੈ ਹੁਕਮ ਰਜਾਈ ਹੈ। ਸਤਜੁਗ ਸਾਚ ਕਹੈ ਸਭ ਕੋਈ, ਸੱਚ ਵਰਤੈ ਸਾਚਾ ਸੋਈ। ਮਨਮੁਖ ਸਾਚ ਭਰਮ ਭਉ ਭੰਜਨ, ਗੁਰਮੁਖ ਸਾਚ ਸਖਾਈ ਹੈ। ਤ੍ਰੇਤੈ ਧਰਮ ਕਲਾ ਇਕ ਚੂਕੀ, ਤੀਨ ਚਰਨ ਇਕ ਦੁਬਿਧਾ ਸੂਕੀ। ਗੁਰਮੁਖ ਹੋਵੈ ਸੋ ਸਾਚ ਵਖਾਣੈ, ਮਨਮੁਖ ਪਚੈ ਅਵਾਈ ਹੈ। ਮਨਮੁਖ ਕਦੇ ਨ ਦਰਗਹਿ ਸੀਜੈ, ਬਿਨ ਸਬਦੈ ਕਿਉ ਅੰਤਰ ਰੀਜੈ। ਬਾਧੇ ਆਵਹਿ ਬਾਧੇ ਜਾਵਹਿ, ਸੋਝੀ ਬੂਝ ਨ ਕਾਈ ਹੈ। ਦਇਆ ਦੁਆਪਰ ਅਧੀ ਹੋਈ, ਗੁਰਮੁਖ ਵਿਰਲਾ ਚੀਨੈ ਕੋਈ। ਦੁਇ ਪਗ ਧਰਮ ਤਰੇ ਤਰਣੀ ਤਰ, ਗੁਰਮੁਖ ਸਾਚ ਤਿਥਾਈ ਹੈ। ਧਰਮ ਕਰਹਿ ਪ੍ਰਥਾਏ, ਆਸਾ ਬੰਦੇ ਦਾਨ ਕਰਾਏ। RAM ਨਾਮ ਬਿਨ ਮੁਕਤ ਨ ਹੋਈ, ਥਾਕੇ ਕਰਮ ਕਮਾਈ ਹੈ। ਕਰਮ ਧਰਮ ਕਰ ਮੁਕਤ ਮੰਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ। ਬਿਨ ਗੁਰ ਸਬਦੈ ਮੁਕਤ ਨ ਹੋਈ, ਪਰਪੰਚ ਕਰ ਪਰਮਾਈ ਹੈ। ਛੋਡੀ ਨ ਜਾਈ, ਸੇ ਛੂਟੇ ਸਚ ਕਾਰ ਕਮਾਈ। ਅਹਨਿਸ ਭਗਤ ਰਤੇ ਵਿਚਾਰੀ, ਠਾਕੁਰ ਸਿਉ ਬਣ ਆਈ ਹੈ। ਇਕ ਜਪ ਤਪ ਕਰ ਕਰ ਤੀਰਥ ਨਾਵਹਿ, ਜਿਉ ਤੁਧ ਭਾਵੈ ਤਿਵੈ ਚਲਾਵਹਿ। ਹਠ ਨਿਗ੍ਰਹਿ ਅਪਤੀਜ ਨ ਭੀਜੈ, ਬਿਨ ਗੁਰ ਕਿਨ ਪਤ ਪਾਈ ਹੈ। ਕਲੀ ਕਾਲ ਮੈਂ ਏਕ ਕਲ ਰਾਖੀ, ਬਿਨ ਗੁਰ ਪੂਰੇ ਕਿਨੈ ਨ ਭਾਖੀ। ਮਨਮੁਖ ਕੂੜ ਵਰਤੈ ਵਰਤਾਰਾ, ਬਿਨ ਸਤਿਗੁਰ ਭਰਮ ਨ ਜਾਈ ਹੈ।
ਸਤਿਗੁਰ ਵੇਪਰਵਾਹੁ ਸਿਰੰਦਾ, ਨਾ ਜਮ ਕਾਣ ਨ ਛੰਦਾ ਬੰਦਾ। ਜੋ ਤਿਸ ਸੇਵੇ ਸੋ ਅਵਿਨਾਸੀ, ਨਾ ਤਿਸ ਕਾਲ ਸੰਤਾਈ ਹੈ। ਗੁਰ ਮਹਿ ਆਪ ਰਖਿਆ ਕਰਤਾਰੇ, ਗੁਰਮੁਖ ਕੋਟ ਅਸੰਖ ਉਧਾਰੇ। ਸਰਬ ਜੀਆ ਜਗ ਜੀਵਨ ਦਾਤਾ, ਨਿਰਭਉ ਮੈਲ ਨ ਕਾਈ ਹੈ। ਸਗਲੇ ਜਾਚੈ ਗੁਰ ਭੰਡਾਰੀ, ਆਪ ਨਿਰੰਜਨ ਅਲਖ ਅਪਾਰੀ। ਨਾਨਕ ਸਾਚ ਕਹੈ ਪ੍ਰਭ ਜਾਚੈ, ਮੈਂ ਦੀਜੈ ਸਾਚ ਰਜਾਈ ਹੈ। ਮਾਰੂ ਮਹੱਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ, ਜਾ ਤਿਸ ਭਾਣਾ ਸ਼ਬਦ ਸਮਾਏ। ਤ੍ਰਿਭਵਨ ਜੋਤ ਧਰੀ ਪਰਮੇਸ਼ਰ, ਅਵਰ ਨ ਦੂਜਾ ਪਾਈ ਹੈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੈ ਅਲਖ ਅਭੇਵਾ। ਭਗਤਾ ਕਾ ਗੁਣਕਾਰੀ ਕਰਤਾ, ਬਖਸ਼ ਲਏ ਵਡਿਆਈ ਹੈ। ਦੇ ਦੇ ਤੋਟ ਨ ਆਵੈ ਸਾਚੇ, ਲੈ ਲੈ ਮੁਕਰ ਪਾਉਂਦੇ ਕਾਚੇ। ਮੂਲ ਨ ਬੂਝੈ ਸਾਚ ਨ ਰੀਝੈ, ਦੂਜੈ ਭਰਮ ਭੁਲਾਈ ਹੈ। ਗੁਰਮੁਖ ਜਾਤ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ। ਮਨਮੁਖ ਸੋਇ ਰਹੇ ਸੇ ਲੂਟੇ, ਗੁਰਮੁਖ ਸਾਬਤ ਪਾਈ ਹੈ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਦੇ, ਗੁਰਮੁਖ ਸੁਰਤ ਸਮਾਈ ਹੈ। ਕੂੜ ਮੁਠੀ ਠੱਗੀ ਠਗਵਾੜੀ, ਜਿਉ ਵਾੜੀ ਉਜਾੜ ਉਜਾੜੀ। ਨਾਮ ਬਿਨਾ ਕਛ ਸਾਦ ਨ ਲਾਗੈ, ਹਰ ਵਿਸਰੈ ਦੁਖ ਪਾਈ ਹੈ। ਭੋਜਨ ਸਾਚ ਮਿਲੈ ਆਘਾਈ, ਨਾਮ ਰਤਨ ਸਾਚੀ ਵਡਿਆਈ। ਚੀਨੈ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੈ। ਨਾਵ ਭੁੱਲੀ ਚੋਟਾ ਖਾਏ, ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੂਏ ਚੇਤ ਨ ਚੇਤਹਿ, ਅਜਗਰ ਭਾਰ ਲਦਾਈ ਹੈ। ਬਿਨ ਬਾਦ ਵਿਰੋਧਹਿ ਕੋਈ ਨਾਹੀ, ਮੈਂ ਦੇਖਾਲਿਹੁ ਤਿਸ ਸਾਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ, ਹਰ ਸਿਉ ਬਣਤ ਬਣਾਈ ਹੈ। ਪ੍ਰਭ ਕੀ ਗਤ ਮਿਤ ਕੋਇ ਨ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੀ, ਸਗਲੀ ਤਿਨਹਿ ਉਪਾਈ ਹੈ। ਵੱਡੀ ਵਡਿਆਈ ਬੇਪਰਵਾਹੇ, ਆਪ ਉਪਾਏ ਦਾਨ ਸਮਾਹੇ। ਆਪ ਦਇਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਈ ਹੈ।
ਇਕ ਨਾਗੇ ਭੂਖੇ ਭਵਹਿ ਭਵਾਏ, ਇਕ ਹਠ ਕਰ ਮਰਹਿ ਨ ਕੀਮਤ ਪਾਏ। ਗਤ ਅਵਗਤ ਕੀ ਸਾਰ ਨ ਜਾਣੈ, ਬੂਝੈ ਸ਼ਬਦ ਕਮਾਈ ਹੈ। ਇਕ ਤੀਰਥ ਨਾਵਹਿ ਅੰਨ ਨ ਖਾਵਹਿ, ਇਕ ਅਗਨ ਜਲਾਵਹਿ ਦੇਹ ਖਪਾਵਹਿ। RAM ਨਾਮ ਬਿਨ ਮੁਕਤ ਨ ਹੋਈ, ਕਿਤ ਬਿਧ ਪਾਰ ਲੰਘਾਈ ਹੈ। ਗੁਰਮਤਿ ਛੋਡਹਿ ਉਜੜ ਜਾਈ, ਮਨਮੁਖ RAM ਨ ਜਪੈ ਅਵਾਈ। ਪਚ ਪਚ ਬੂਡੈ ਕੂੜ ਕਮਾਵਹਿ, ਕੂੜ ਕਾਲ ਬੈਰਾਈ ਹੈ। ਹੁਕਮੇ ਆਵੈ ਹੁਕਮੇ ਜਾਵੈ, ਬੂਝੈ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੈ ਮਨ ਭਾਵੈ, ਗੁਰਮੁਖ ਕਾਰ ਕਮਾਈ ਹੈ। ਮਾਰੂ ਮਹੱਲਾ ਪਹਿਲਾ।